ਨਵੀਂ ਪਾਰਟੀ ਸੀ, ਅਸੀਂ ਭਰਤੀ ਹੋਏ। ਭਰਤੀ ਹੋਣ ਤੋਂ ਬਾਅਦ ਸਾਡੇ ਕਿੰਨੇ ਲੋਕਾਂ ਨੇ ਇਲੈਕਸ਼ਨ ਲੜੀ ਤੇ ਅਸੀਂ ਜਿੱਤ ਗਏ ਹਾਂ। ਸਾਥੀਓ, ਇਹ ਅਰਵਿੰਦ ਕੇਜਰੀਵਾਲ ਦੀ ਬਦੌਲਤ ਹੈ ਸਭ ਕੁਝ ਔਰ ਮਹਾਨੇਤਾ ਦੀ ਬਦੌਲਤ ਹੈ ਸਭ ਕੁਝ। ਸੋ ਅੱਜ ਉਸ ਨੇਤਾ ਨੂੰ ਜਿਨ੍ਹਾਂ ਨੇ ਦਸ ਬਾਰਾਂ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੌਮੀ ਪਾਰਟੀ ਬਣਾਤਾ ਔਰ ਦਿੱਲੀ ਦੇ ਵਿੱਚ, ਗੋਆ ਦੇ ਵਿੱਚ, ਪੰਜਾਬ ਦੇ ਵਿੱਚ, ਗੁਜਰਾਤ ਦੇ ਵਿੱਚ ਇਹਨਾਂ ਨੂੰ ਦਿਖਾਤਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਆਮ ਆਦਮੀ ਪਾਰਟੀ ਦਾ ਹੈ। ਇਹਨਾਂ ਗੱਲਾਂ ਤੋਂ ਦੁਖੀ ਹੋ ਕੇ, ਇਹਨਾਂ ਗੱਲਾਂ ਤੋਂ ਲੈ ਕੇ ਕਿ ਕੇਜਰੀਵਾਲ ਜੇ ਹੈ ਤਾਂ ਸਾਨੂੰ ਉਹ ਚੈਲੰਜ ਕਰ ਸਕਦਾ ਹੈ, ਉਹਨਾਂ ਨੇ ਆਪਣਾ ਕੇਜਰੀਵਾਲ ਜੀ ਨੂੰ ਖਤਮ ਕਰਨ ਦੇ ਲਈ, ਪਾਰਟੀ ਨੂੰ ਖਤਮ ਕਰਨ ਦੇ ਲਈ ਸਿਰ ਤੋੜ ਯਤਨ ਕੀਤੇ ਵੀ ਕੀ ਕੀਤਾ ਜਾਵੇ, ਜਿਹਦਾ ਪਹਿਲਾ ਨਿਸ਼ਾਨਾ ਉਹਨਾਂ ਨੇ ਈਡੀ ਭੇਜ ਕੇ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰਨਾ ਹੈ। ਭਾਵੇਂ ਸਤਿੰਦਰ ਜੈਨ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਸੰਜੇ ਸਿੰਘ ਜੀ ਨੂੰ ਤੇ ਹੁਣ ਅਖੀਰ ਨੂੰ ਜਿਹੜਾ ਹੱਥ ਪਾਉਣਾ ਸੀ, ਪਤਾ ਹੀ ਸੀ, ਉਹ ਕੇਜਰੀਵਾਲ ਜੀ ਨੂੰ ਪਾ ਲਿਆ। ਜਦੋਂ ਕੋਈ ਮਨੀ ਟ੍ਰੇਲਿੰਗ ਨਹੀਂ ਹੋਈ, ਕਿਸੇ ਕਿਸਮ ਦਾ ਪੈਸਾ ਦਿੱਤਾ ਲੈਤਾ ਜਾਂ ਹੋਰ ਨਹੀਂ ਸਿੱਧ ਹੋਇਆ, ਹੇਠਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਇਹਨਾਂ ਨੂੰ ਪਤਾ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜੇ ਤੁਸੀਂ ਜ਼ਮਾਨਤ ਕਰਾਉਣੀ ਹੈ ਤਾਂ ਪਹਿਲਾਂ ਹੇਠਲੀ ਅਦਾਲਤ ਜਾਓ। ਤਾਂ ਕੇਜਰੀਵਾਲ ਸਾਹਿਬ ਜੀ ਹੇਠਲੀ ਅਦਾਲਤ ਗਏ, ਜ਼ਮਾਨਤ ਹੋਈ। ਭਾਵੇਂ ਉਹਨਾਂ ਦੇ ਕੁਝ ਕਹੇ ਤੋਂ ਜਿਵੇਂ ਮਰਜ਼ੀ ਲਾ ਲਓ, ਹਾਈ ਕੋਰਟ ਨੇ ਸਟੇ ਦਿੱਤੀ। ਸਾਨੂੰ ਪੱਕਾ ਯਕੀਨ ਸੀ ਕਿ ਸੁਪਰੀਮ ਕੋਰਟ ਜਿਹੜਾ ਹੈਗਾ ਇਹ ਕੇਜਰੀਵਾਲ ਜੀ ਜ਼ਮਾਨਤ ਦੇ ਦੂਗਾ, ਪਰੰਤੂ ਉਹਨਾਂ ਨਵੀਂ ਚਾਲ ਖੇਡੀ, ਕਿਉਂਕਿ ਉਹਨਾਂ ਨੇ ਇਹ ਹੈਗਾ ਸੀ ਕਿ ਤੁਸੀਂ ਕੇਜਰੀਵਾਲ ਜੀ ਨੂੰ ਅੰਦਰ ਰੱਖਣਾ ਹੈ। ਇਹਨਾਂ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਨੇ ਜਾਂ ਹਰਿਆਣੇ ਦੀਆਂ ਚੋਣਾਂ ਨੇ ਨਵੰਬਰ ਅਕਤੂਬਰ ਦੇ ਵਿੱਚ ਜਾਂ ਦਸੰਬਰ ਜਨਵਰੀ ਦੇ ਵਿੱਚ ਦਿੱਲੀ ਚੋਣਾਂ ਨੇ, ਇਹਨਾਂ ਚੋਣਾਂ ਨੂੰ ਦੇਖਦੇ ਹੋਏ ਉਹਨਾਂ ਨੇ ਸਾਲ ਭਰ ਕੇਜਰੀਵਾਲ ਸਾਹਿਬ ਨੂੰ ਅੰਦਰ ਰੱਖਣ ਦਾ ਤਹੱਈਆ ਕਾਇਮ ਕਰ ਰੱਖਿਆ ਬਿਨਾਂ ਕਿਸੇ ਕਾਰਨ ਤੋਂ। ਨਹੀਂ, ਐਡੀ ਵੱਡੀ ਇਨਫੋਰਸਮੈਂਟ ਡਾਇਰੈਕਟਰ ਦੀ ਇੱਕ ਏਜੰਸੀ ਹੋਵੇ, ਉਹ ਕੰਮ ਕਰ ਰਹੀ ਹੋਵੇ ਛੇ ਸੱਤ ਇੱਕ ਪੂਰੇ ਦੋ ਤਿੰਨ ਸਾਲ ਤੋਂ, ਅੱਜ ਇੱਕ ਇੱਕ ਅਚਨਚੇਤ ਸੀਬੀਆਈ ਨੂੰ ਵਿੱਚ ਲਿਆਉਣਾ ਸਿੱਧ ਕਰਦਾ ਹੈ ਕਿ ਉਹ ਏਜੰਸੀਆਂ ਜਿਹੜੀਆਂ ਮਨੀ ਟ੍ਰੇਲ ਕਰਨ ਦੇ ਵਿੱਚ ਫੇਲ ਹੋ ਚੁੱਕੀਆਂ ਨੇ, ਹੁਣ ਸੀਬੀਆਈ ਦੇ ਨਵਾਂ ਪੇਸ਼ ਕਰਕੇ ਚਾਰ ਪੰਜ ਸਾਲ ਨੂੰ ਹੋਰ ਉਲਝਾਇਆ ਜਾ ਸਕਦਾ ਹੈ। ਇਹ ਰੋਸ ਆ ਸਾਨੂੰ ਸਾਰੀ ਪਾਰਟੀ ਦੇ ਪੂਰੇ ਦੇਸ਼ ਦੇ ਵਿੱਚ ਵਰਕਰਾਂ ਵਿੱਚ ਕਿ ਜਿਸ ਸੁਪਰੀਮੋ ਕਰਕੇ ਅਸੀਂ ਅੱਜ ਕੋਈ ਥਾਂ ਤੇ ਹਾਂ, ਅਸੀਂ ਮਾਨ ਸਨਮਾਨ ਦੇ ਅਹੁਦੇ ਤੇ ਹਾਂ, ਖਾਸ ਤੌਰ ਤੇ ਪੰਜਾਬ ਦੇ ਲੋਕ ਵੱਡੀ ਪੱਧਰ ਤੇ, ਜੇਕਰ ਸਾਡਾ ਸੁਪਰੀਮੋ ਅੰਦਰ ਹੁੰਦਾ ਹੈ ਤਾਂ ਸਾਨੂੰ ਦੁੱਖ ਹੁੰਦਾ। ਸਾਥੀਓ, ਅੱਜ ਉਹ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਤੁਸੀਂ ਪੰਜਾਬ ਦੇ ਹਰੇਕ ਦੂਰ ਦੂਰ ਹਿੱਸਿਆਂ ਤੋਂ ਤੁਸੀਂ ਇੱਥੇ ਖੜੇ ਹੋ। ਅੱਜ ਆਹ ਜਿਹੜੀ ਸਥਾਨ ਹੈ, ਇਹ ਉਹ ਥਾਂ ਹੈ ਜਲੰਧਰ ਵੈਸਟ, ਜਿੱਥੇ ਇਲੈਕਸ਼ਨ ਹੋ ਰਹੀ ਹੈ, ਜਿੱਥੇ ਸਾਰੇ ਬੰਦੇ ਅਸੀਂ ਜਲੰਧਰ ਵੈਸਟ ਦੇ ਵਿੱਚ ਗਲੀ ਮੁਹੱਲੇ ਦੇ ਵਿੱਚ ਸਾਡੇ ਉਮੀਦਵਾਰ ਮਹਿੰਦਰ ਭਗਤ ਜੀ ਨੂੰ ਜਿਤਾਉਣ ਵਾਸਤੇ ਸਿਰ ਜੋੜ ਕਰ ਰਹੇ ਹਾਂ। ਉੱਥੇ ਅੱਜ ਸਾਰੇ ਦੇਸ਼ ਦੇ ਵਿੱਚ ਅੱਜ ਸੀਬੀਆਈ ਦੇ ਖਿਲਾਫ, ਇਹਨਾਂ ਦੀ ਗ੍ਰਿਫਤਾਰੀ ਦੇ ਖਿਲਾਫ ਅਸੀਂ ਅੱਜ ਰੋਸ ਮੁਜ਼ਾਹਰਾ ਵੀ ਕਰ ਰਹੇ ਹਾਂ। ਸਾਥੀਓ, ਆਉਣ ਵਾਲਾ ਸਮਾਂ ਜਿਹੜਾ ਹੈਗਾ, ਲੱਖ ਮਰਜ਼ੀ ਜ਼ੋਰ ਇਹਨਾਂ ਨਾਲ ਅਜਮਾ ਲੈਣ, ਲੱਖ ਮਰਜ਼ੀ ਇਹਨਾਂ ਨੇ ਛਿੱਤਰ ਕਰ ਲੈਣ, ਪਰੰਤੂ ਸਾਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਜਿਸ ਮਿੱਟੀ ਦਾ ਬਣਿਆ ਹੋਇਆ ਹੈ, ਉਹ ਝੁਕਣ ਵਾਲਾ ਨਹੀਂ ਹੈਗਾ। ਉਹ ਉਹ ਇਕੱਲਾ ਇੱਕ ਇਹੋ ਜਿਹਾ ਬੰਦਾ ਹੈ ਜੋ ਇਹਨਾਂ ਚੁਣੌਤੀ ਦੇ ਸਕਦਾ ਹੈ, ਜੋ ਇਹਨਾਂ ਨੂੰ ਮੋਦੀ ਨੂੰ ਇੱਕ ਮੋਦੀ ਸਰਕਾਰ ਦੇ ਖਾਤਮੇ ਦਾ ਇੱਕ ਵੱਡਾ ਕਾਰਨ ਬਣ ਸਕਦਾ ਹੈ, ਉਹ ਇਕੱਲਾ ਅਰਵਿੰਦ ਕੇਜਰੀਵਾਲ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਐਤਕੀ ਅਰਵਿੰਦ ਕੇਜਰੀਵਾਲ ਦੇ ਵਿਰੋਧ ਕਰਕੇ ਤੇ ਉਹਦੀਆਂ ਤਰਕਵਾਦ ਜਿਹੜੀਆਂ ਤਰਕਪੂਰਨ ਗੱਲਾਂ ਨੇ, ਉਹਨਾਂ ਕਰਕੇ ਅੱਜ ਲੋਕਾਂ ਦੇ ਇਹਦੇ ਖਿਲਾਫ ਜਿਹੜਾ ਰੋਸ ਕੀਤਾ ਸੀ ਲੋਕਾਂ ਨੇ, ਉਹਦੀਆਂ ਸੀਟਾਂ ਘਟ ਕੇ ਅੱਜ ਤਿੰਨ ਸੌ ਤੋਂ ਦੋ ਸੌ ਚਾਲੀ ਸਤਾਈ ਰਹਿ ਗਈਆਂ। ਆਉਣ ਵਾਲੇ ਸਮੇਂ 'ਚ ਹੋਰ ਘਟਣਗੀਆਂ। ਇੱਕ ਤਾਨਾਸ਼ਾਹ ਦਾ ਰੂਪ ਜੋ ਬਣਾਇਆ ਹੋਇਆ ਸੀ, ਉਹਦੀ ਹੈਂਕੜ ਕਾਇਮ ਰੱਖਣ ਵਾਸਤੇ ਅੱਜ ਸੀਵਰੇਜ ਨੂੰ ਵਰਤਿਆ ਜਾ ਰਿਹਾ ਹੈ। ਸੋ ਆਪਾਂ ਸਾਰੇ ਅੱਜ ਰਲ ਕੇ ਜਿੱਥੇ ਸੀਵਰੇਜ ਦਾ ਵਿਰੋਧ ਕਰਦੇ ਹਾਂ, ਉੱਥੇ ਗੁਜ਼ਾਰਿਸ਼ ਕਰਦੇ ਹਾਂ ਸਾਰੇ ਦੇਸ਼ ਦੀਆਂ ਇਮਾਨਦਾਰ ਤਾਕਤਾਂ ਨੂੰ, ਸਾਡੇ ਕਾਨੂੰਨ ਨੂੰ, ਸਾਡੇ ਸੰਵਿਧਾਨ ਨੂੰ ਦੇ ਰਾਖਿਆਂ ਨੂੰ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਇੱਕ ਲੋਕਤੰਤਰ ਤਰੀਕੇ ਦੇ ਨਾਲ ਕੰਮ ਕਰ ਦਿੱਤਾ ਜਾਵੇ, ਉਹਨਾਂ ਦਾ ਮੁਕਾਬਲਾ ਚੋਣਾਂ ਵਿੱਚ ਕੀਤਾ ਜਾਵੇ, ਨਾ ਕਿ ਸੀਵਰੇਜ ਦੇ ਈਡੀ ਦੇ ਵਿੱਚ ਉਹਨੂੰ ਅੰਦਰ ਕਰਕੇ। ਸੋ ਆਪਾਂ ਸਾਰੇ ਜਾਇਆ, ਤੁਸੀਂ ਉਹਦਾ ਬਹੁਤ ਬਹੁਤ ਧੰਨਵਾਦ ਹੈ। ਪੂਰੀ ਗਰਮੀ 'ਚ ਤੁਸੀਂ ਇੱਥੇ ਡਟ ਕੇ ਖੜੇ ਹੋ ਆਪਣੇ ਨੇਤਾ ਦੇ ਲਈ। ਸਾਨੂੰ ਇਸ ਤਰ੍ਹਾਂ ਦੀ ਕਾਲ ਜਦੋਂ ਵੀ ਆਉਂਦੀ ਹੈ, ਸਾਨੂੰ ਜੇਕਰ ਨੇਤਾ ਬਚਦਾ ਸਾਥੀਓ ਤਾਂ ਅਸੀਂ ਬਚਦੇ ਹਾਂ। ਇਹ ਗੱਲ ਚੰਗੀ ਤਰ੍ਹਾਂ ਦਿਮਾਗ 'ਚ ਬਿਠਾ ਲੈਣੀ ਚਾਹੀਦੀ ਹੈ। ਜੇਕਰ ਸਾਡਾ ਨੇਤਾ ਬਚਦਾ ਤਾਂ ਅਸੀਂ ਬਚਦੇ ਹਾਂ। ਜੇਕਰ ਨੇਤਾ ਨੂੰ ਗੱਲ ਕੋਈ ਹੋ ਜਾਂਦੀ ਹੈ ਤਾਂ ਗੱਲ ਬਹੁਤ ਪਿੱਛੇ ਜਾਊਗੀ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜਾ ਦਿਨ ਰਾਤ ਪੰਜਾਬ ਦੇ ਵਿੱਚ ਇਸ ਲਹਿਰ ਨੂੰ ਅੱਗੇ ਤੋਰਨ ਵਾਸਤੇ ਲੱਗੇ ਹੋਏ ਨੇ। ਠੀਕ ਹੈ, ਪਿਛਲੇ ਇਲੈਕਸ਼ਨਾਂ ਦੇ ਵਿੱਚ ਸਾਨੂੰ ਦੁੱਖ ਹੈ, ਸਾਨੂੰ ਉਲਾਂਭਾ ਪੰਜਾਬ ਦੇ ਲੋਕਾਂ ਦੇ ਉੱਤੇ ਕਿ ਇੰਨਾ ਕੰਮ ਕਰਨ ਦੇ ਬਾਵਜੂਦ ਵੀ, ਤੁਹਾਨੂੰ ਫਰੀ ਬਿਜਲੀ ਦੇਣ ਦੇ ਬਾਵਜੂਦ ਵੀ, ਤੁਹਾਡੇ ਬਿਆਲੀ ਹਜ਼ਾਰ ਨੌਕਰੀਆਂ ਦੇਣ ਦੇ ਬਾਵਜੂਦ ਵੀ ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ ਤੁਸੀਂ ਆਮ ਆਦਮੀ ਪਾਰਟੀ ਦਾ ਮੁੱਲ ਨਹੀਂ ਪਾਇਆ। ਪਰ ਆਉਣ ਵਾਲਾ ਸਮਾਂ ਇਹੋ ਜਿਹਾ ਹੋਊਗਾ ਕਿ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇਸ ਮੁਜ਼ਾਹਰੇ 'ਚ ਆਏ ਹੋ। ਇਸ ਤੋਂ ਬਾਅਦ ਪੁਤਲਾ ਮੋਦੀ ਜੀ ਦਾ, ਉਸ ਨੂੰ ਅਸੀਂ ਅੱਗ ਲਾ ਕੇ ਸਾੜਨਾ ਹੈ। ਇਸ ਕਰਕੇ ਸਾਰੇ ਤੁਸੀਂ ਆਰਾਮ ਦੇ ਨਾਲ, ਜਿੰਨਾ ਚਿਰ ਪੂਰਨਾ ਆਪਣਾ ਕੰਮ ਨਹੀਂ ਹੋ ਜਾਂਦਾ ਇਸ ਦੇ ਮੁਜ਼ਾਹਰੇ ਦਾ, ਅੱਜ ਦੇ ਰੋਸ ਮਾਰਚ ਦਾ, ਤੁਸੀਂ ਆਪਣੀ ਇੱਕ ਏਕਤਾ ਸਬੂਤ ਦੇ ਕੇ ਸਾਡੇ ਅਗਲਾ ਜਿਹੜਾ ਪ੍ਰੋਗਰਾਮ ਦੀ ਇਹ ਰੂਪਰੇਖਾ ਕੀ ਹੋਵੇਗੀ, ਤੁਸੀਂ ਉਹ ਪਤਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਥੀਓ, ਹੁਣ ਇੱਕ ਪਿੱਛੇ ਨੂੰ ਹੋ ਜਾਓ ਸਾਰੇ ਜਣੇ, ਪਿੱਛੇ ਨੂੰ ਹੋ ਜਾਓ।
ਥੋੜਾ ਸਰ ਪਿੱਛੇ ਫੋਟੋ ਕਰ ਲਈ, ਥੋੜਾ ਜਿਹਾ, ਥੋੜਾ
ਮੀਤ ਜੀ ਅੱਗੇ ਆ ਜਾਓ, ਅੱਗੇ ਆ ਜਾਓ। ਧਾਲੀਵਾਲ ਸਾਹਿਬ ਅੱਗੇ ਆਓ।
ਇੱਕ ਸਰ, ਧਾਲੀਵਾਲ ਸਾਹਿਬ ਨੂੰ ਵੀ ਅੱਗੇ ਬੁਲਾ ਲਿਓ।
ਇੱਕ ਮਿੰਟ, ਹਾਂ ਹਾਂ, ਉਹ ਧਾਲੀਵਾਲ ਸਾਹਿਬ ਆਓ, ਇੱਕ ਮਿੰਟ ਜੀ, ਇੱਕ ਮਿੰਟ। ਮੀਤ ਜੀ ਆਓ, ਅੱਗੇ ਆਓ।
ਬਿਲਕੁਲ ਠੀਕ ਹੈ।
ਮੰਤਰੀ ਸਾਹਿਬਾਨ ਅੱਗੇ ਆਓ। ਕੈਪਟਨ ਰਾਜਾ ਚੱਕ ਜੀ ਚਲ ਗਏ ਨੇ।
ਦੇਖੋ, ਅੱਜ ਤੋਂ ਪ੍ਰੋਟੈਸਟ ਚੱਲ ਰਿਹਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੋਂ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਸਾਡੇ ਹੈਲਥ ਮਿਨਿਸਟਰ ਜਿਹੜੇ ਸਤਿੰਦਰ ਜੈਨ ਜੀ, ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਹੋਇਆ, ਸਾਡੇ ਜਿਹੜੇ ਸਿੱਖਿਆ ਮੰਤਰੀ, ਐਜੂਕੇਸ਼ਨ ਮਿਨਿਸਟਰ ਆ।
ਫਰੰਟ ਦਾ ਤੇ ਮੈਂ ਵਾਂ, ਫਰੰਟ ਦੋਨਾਂ ਪਾਸੇ।
ਔਰ ਹੁਣ ਸਾਰਿਆਂ ਨੇ ਸਾਡੇ ਇੱਥੇ ਪ੍ਰਧਾਨ ਬੁੱਧਰਾਮ ਜੀ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਇਹਨਾਂ ਨੂੰ ਫੋਲੋ ਕਰਕੇ ਚੌਂਕ ਤੇ ਜਾਣਾ ਆ। ਉੱਥੇ ਪੁਤਲਾ ਸਾੜਿਆ ਜਾਊਗਾ ਪੀਸਫੁਲ। ਕਿਸੇ ਨੇ ਵੀ ਤੋੜ ਤੋੜ ਦੀ ਕੋਈ ਕੋਸ਼ਿਸ਼ ਨਹੀਂ ਕਰਨੀ। ਸਾਰੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਜੀ ਹੈ।
ਨਾਲ ਖੁੱਲੇ ਖੁੱਲੇ।
ਹੈਲੋ, ਪਾਣੀ ਦੇ ਯਾਰ ਵੀਰੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੀਬੀਆਈ ਈਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੀਬੀਆਈ ਈਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ!
ਚੱਲੀਏ ਕਿੱਥੇ?
ਬੰਦ ਕਰੋ।
ਜਲਦੀ ਅਸੀਂ ਵੀ ਜਾਈਏ।